ਮੁੰਬਈ 'ਚ team india ਦੇ ਸਵਾਗਤ ਲਈ ਉਮੜਿਆ ਜਨ ਸੈਲਾਬ। ਥੋੜੀ ਦੇਰ 'ਚ ਸ਼ੁਰੂ ਹੋਏਗਾ ਵਿਕਟਰੀ ਮਾਰਚ। ਲੋਕਾਂ ਦੇ ਇਕੱਠ ਨਾਲ ਮੈਰੀਨ ਡਰਾਈਵ ਪੂਰੀ ਤਰ੍ਹਾਂ ਜਾਮ। ਵਾਨਖੇੜੇ ਸਟੇਡੀਅਮ ਵੀ ਹੋਇਆ ਫੁੱਲ। ਇੱਕ ਘੰਟੇ ਦੇ ਸਿਆਸੀ ਡਰਾਮੇ ਬਾਅਦ ਵੀ ਸ਼ੀਤਲ ਅੰਗੁਰਾਲ ਨੇ ਜਨਤਕ ਨਹੀਂ ਕੀਤੇ ਸਬੂਤ। ਸੀਐਮ ਦੇ ਪਰਿਵਾਰ ਖਿਲਾਫ ਭ੍ਰਿਸ਼ਟਾਚਾਰ ਦੇ ਸਬੂਤ ਹੋਣ ਦਾ ਕੀਤਾ ਸੀ ਦਾਅਵਾ। ਸੀਐਮ ਨੇ ਸਬੂਤ ਜਨਤਕ ਕਰਨ ਦੀ ਦਿੱਤੀ ਸੀ ਚੁਣੌਤੀ। ਸ਼ੀਤਲ ਅੰਗੁਰਾਲ ਦੇ ਭ੍ਰਿਸ਼ਟਾਚਾਰ ਵਾਲੇ ਇਲਜ਼ਾਮਾਂ ਤੇ ਬੋਲੇ ਵਿਧਾਇਕ ਰਮਨ ਅਰੋੜਾ, ਕਿਹਾ ਮੈਂ ਸੀਐਮ ਤੋਂ ਕਰਾਂਗਾ ਮੰਗ, ਪੂਰੇ ਮਾਮਲੇ ਦੀ ਹੋਵੇ ਜਾਂਚ। ਅੰਗੁਰਾਲ ਨੇ ਅਰੋੜਾ ਦੀ ਆਡੀਓ ਹੋਣ ਦਾ ਕੀਤਾ ਦਾਅਵਾ। ਅੰਮ੍ਰਿਤਪਾਲ ਸਿੰਘ ਨੂੰ ਸੰਸਦ 'ਚ ਸਹੁੰ ਚੁਕਾਉਣ ਲਈ 10 ਸ਼ਰਤਾਂ ਨਾਲ ਜੇਲ੍ਹ ਤੋਂ ਰਿਹਾਈ। ਹਲਫ ਲੈਂਦਿਆਂ ਹੀ ਸਿੱਧਾ ਡਿਬਰੂਗੜ੍ਹ ਜੇਲ੍ਹ 'ਚ ਹੋਏਗੀ ਵਾਪਸੀ। ਦਿੱਲੀ ਤੋਂ ਬਾਹਰ ਪੰਜਾਬ ਜਾਣ ਤੇ ਕੋਈ ਵੀ ਬਿਆਨ ਦੇਣ ਤੇ ਰਹੇਗੀ ਪਾਬੰਦੀ। ਅਗਨੀਵੀਰ ਅਜੇ ਕੁਮਾਰ ਦੇ ਪਿਤਾ ਦਾ ਵੱਡਾ ਬਿਆਨ, ਕਿਹਾ ਫੌਜ ਤੋਂ ਮਿਲ ਚੁੱਕੇ ਨੇ 98 ਲੱਖ ਰੁਪਏ। ਰਾਹੁਲ ਨੇ ਕੇਂਦਰ ਸਰਕਾਰ ਤੇ ਲਾਇਆ ਸੀ ਵਿੱਤੀ ਮਦਦ ਨਾ ਦੇਣ ਦਾ ਇਲਜ਼ਾਮ। ਅਕਾਲੀ ਦਲ ਦੇ ਸੰਕਟ ਦੌਰਾਨ ਗੈਰ ਹਾਜ਼ਰੀ ਤੇ ਮਜੀਠੀਆ ਦਾ ਬਿਆਨ, ਬੋਲੇ ਕੁਝ ਨਿੱਜੀ ਮਜਬੂਰੀਆਂ ਦੇ ਚੱਲਦੇ ਨਹੀਂ ਹੋ ਪਾਇਆ ਮੀਟਿੰਗਾਂ 'ਚ ਸ਼ਾਮਲ, ਪਰ ਮੈਂ ਮੌਕਾ ਪ੍ਰਸਤਾਂ ਤੇ ਦਲ ਬਦਲੂਆਂ ਵਿੱਚੋਂ ਨਹੀਂ, ਮੈਂ ਅਕਾਲੀ ਦਲ ਦਾ ਸੱਚਾ ਸਿਪਾਹੀ। ਰਾਹੁਲ ਗਾਂਧੀ ਨੇ ਦਿੱਲੀ 'ਚ ਰੇਹੜੀ ਫੜੀ ਤੇ ਉਸਾਰੀ ਮਿਸਤਰੀਆਂ ਨਾਲ ਕੀਤੀ ਮੁਲਾਕਾਤ। ਦੋਵੇਂ ਵਰਗਾਂ ਦੀਆਂ ਜਾਣੀਆਂ ਮੁਸ਼ਕਲਾਂ, ਸਮੱਸਿਆਵਾਂ ਦੇ ਹੱਲ ਦਾ ਦਿੱਤਾ ਭਰੋਸਾ। ਹੇਮੰਤ ਸੋਰੇਨ ਮੁੜ ਬਣੇ ਝਾਰਖੰਡ ਦੇ ਮੁੱਖ ਮੰਤਰੀ। ਜੇਲ੍ਹ ਜਾਣ ਤੋਂ ਪਹਿਲਾਂ ਦਿੱਤਾ ਸੀ ਅਸਤੀਫਾ, ਤੀਜੀ ਵਾਰ ਸੀਐਮ ਅਹੁਦੇ ਦੀ ਚੱਕੀ ਸਹੁੰ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਦੇ ਵਿੱਚ ਜ਼ਿਕਰ team india ਦੇ ਗ੍ਰੈਂਡ welcome ਦਾ। ਇੰਡੀਆ ਟੀਮ ਮੁੰਬਈ ਪਹੁੰਚ ਚੁੱਕੀ ਹੈ। ਥੋੜੀ ਦੇਰ ਦੇ ਵਿੱਚ ਵਿਕਟਰੀ ਮਾਰਚ ਸ਼ੁਰੂ ਹੋ ਰਿਹਾ ਹੈ। ਵੱਡੀ ਤਾਦਾਦ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਕ੍ਰਿਕਟ ਫੈਨਸ ਮੁੰਬਈ ਦੀਆਂ ਸੜਕਾਂ ਤੇ ਜੁਟੇ ਹੋਏ ਨੇ। ਮਰੀਨ ਡਰਾਈਵ ਤੋਂ ਨਰੀਮਨ ਪੁਆਇੰਟ ਤੱਕ ਇਹ ਵਿਕਟਰੀ ਮਾਰਚ ਕੱਢਿਆ ਜਾਣਾ ਹੈ। 6 ਤੋਂ 7 ਕਿਲੋਮੀਟਰ ਦਾ ਪੂਰਾ ਡਿਸਟੈਂਸ ਹੈ ਜਿੱਥੋਂ team india ਗੁਜ਼ਰੇਗੀ ਔਰ ਉਹਨਾਂ ਦੀਆਂ ਰਾਹਾਂ ਦੇ ਵਿੱਚ ਫੁੱਲ ਵਿਛਾਉਣ ਦੇ ਲਈ ਲੋਕ ਖੜੇ ਨੇ, ਕ੍ਰਿਕਟ ਫੈਨਸ ਖੜੇ ਨੇ, ਇੰਤਜ਼ਾਰ ਕਰ ਰਹੇ ਨੇ। team india ਦਾ ਸਵਾਗਤ ਕਰਨ ਦੇ ਲਈ ਵੱਡੀ ਤਾਦਾਦ ਦੇ ਵਿੱਚ ਮੁੰਬਈ ਪਹੁੰਚੇ ਹੋਏ ਨੇ ਕ੍ਰਿਕਟ ਫੈਨਸ ਔਰ ਵਾਨਖੇੜੇ ਸਟੇਡੀਅਮ ਟੀਮ ਨੇ ਜਾਣਾ ਹੈ। ਉੱਥੇ ਵਾਨਖੇੜੇ ਸਟੇਡੀਅਮ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਜਿੱਥੇ team india ਦੇ ਸਾਰੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਏਗਾ ਇਸ ਗ੍ਰੈਂਡ ਵਿਕਟਰੀ ਦੇ ਲਈ। ਸੋ ਵਿਕਟਰੀ ਮਾਰਚ ਉਸ ਤੋਂ ਪਹਿਲਾਂ ਕੱਢਿਆ ਜਾਣਾ ਹੈ ਔਰ ਜਿੰਨਾ
ਇਲੈਕਸ਼ਨ, ਜਿਮਨੀ ਚੋਣ ਜਲੰਧਰ ਦੀ ਆਈ ਹੈ, ਉਹਦੇ ਵਾਸਤੇ ਅੱਜ ਅਸੀਂ ਤੁਹਾਡੇ ਕੋਲ ਆਏ ਹਾਂ। ਮੈਂ ਪਿਛਲੇ ਕਈ ਦਿਨਾਂ ਤੋਂ ਜਲੰਧਰ 'ਚ ਸਟੇ ਕਰ ਰਿਹਾ। ਬੜਾ ਵਧੀਆ ਪੋਜ਼ਿਟਿਵ ਮਾਹੌਲ ਇਸ ਗੱਲੋਂ ਮਿਲ ਰਿਹਾ ਕਿਉਂਕਿ ਮੈਂ ਜਦੋਂ ਚੱਲ ਕੇ ਆਉਣਾ, ਰਾਇਲ ਸਟੇਟ ਜਿਹੜਾ ਮੈਕਡੋਨਲਡਸ ਦੇ ਪਿਛਲੇ ਪਾਸੇ ਜਿੱਥੇ ਘਰ ਲਿਆ ਪ੍ਰਾਗਪੁਰ ਰੋਡ ਤੇ, ਉੱਥੋਂ ਇੱਥੇ ਤੱਕ 15-20 ਮਿੰਟ ਲੱਗ ਜਾਂਦੇ ਆ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੜਕ ਤੇ ਖੜੇ ਹੁੰਦੇ ਆ, ਰੂਟ ਲੱਗਿਆ ਹੁੰਦਾ, ਉਹ ਸਿਰਫ ਇਹ ਕਹਿਣ ਲਈ ਖੜੇ ਹੁੰਦੇ ਆ ਜੀ ਅਸੀਂ ਤੁਹਾਡੇ ਨਾਲ ਆ, ਐਦਾਂ ਕਹਿਣ ਲਈ ਖੜੇ ਹੁੰਦੇ ਆ।
ਬਸ ਇਹ ਪਿਆਰ ਕਿਤੇ ਹੋਰ ਨਹੀਂ ਮਿਲਦਾ ਔਰ ਇਸ ਪਿਆਰ ਦੀ ਕੋਈ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ, ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਰਿਕਸ਼ੇ ਵਾਲਾ ਵੀ ਕਹਿੰਦਾ, ਮੋਟਰਸਾਈਕਲ ਵਾਲਾ ਵੀ ਕਹਿੰਦਾ, ਕਾਰ ਵਾਲਾ ਵੀ ਕਹਿੰਦਾ, ਰੇਹੜੀ ਵਾਲਾ ਵੀ ਕਹਿੰਦਾ। ਅੱਜ ਮੈਂ ਇੰਡਸਟਰੀਲਿਸਟਾਂ ਨੂੰ ਮਿਲਿਆ, ਲੈਦਰ ਇੰਡਸਟਰੀ ਇੱਥੇ ਬਹੁਤ ਜ਼ਿਆਦਾ, ਉਹਨਾਂ ਨੂੰ ਮਿਲਿਆ, ਹੈਂਡ ਟੂਲਸ ਵਾਲਿਆਂ ਨੂੰ ਮਿਲਿਆ, ਹੋਟਲ ਇੰਡਸਟਰੀ ਨੂੰ ਮਿਲਿਆ। ਹਵੇਲੀ ਦੇ ਵਿੱਚ ਅੱਜ ਲੰਚ ਸੀ, ਸ਼ਹਿਰ ਦੇ ਕਹਿੰਦੇ ਕਹਾਉਂਦੇ ਵਪਾਰੀ ਆਏ ਸੀ ਜਿਨ੍ਹਾਂ ਨੇ ਭਾਰਗੋ ਕੈਂਪ 'ਚ ਉਹਨਾਂ ਦੀਆਂ ਫੈਕਟਰੀਆਂ ਨੇ, ਬਸਤੀ ਸ਼ੇਖ 'ਚ ਫੈਕਟਰੀਆਂ ਨੇ, ਬਸਤੀ ਦਾਨਿਸ਼ਮੰਦਾਂ 'ਚ ਫੈਕਟਰੀਆਂ ਨੇ, ਤੇ ਹਜ਼ਾਰਾਂ ਚੁੱਲ੍ਹੇ ਉਹਨਾਂ ਕਰਕੇ ਬਲਦੇ ਆ। ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੀ ਲੇਬਰ ਆਪ ਆ ਕੇ ਸਾਨੂੰ ਕਹਿੰਦੀ ਹੈ ਜੀ ਇਸ ਵਾਰ ਅਸੀਂ ਝਾੜੂ ਫੇਰਨਾ ਹੈ, ਇਸ ਵਾਰ ਅਸੀਂ ਕਿਸੇ ਹੋਰ ਨਹੀਂ ਇੱਧਰ ਉੱਧਰ ਨਹੀਂ ਜਾਣਾ। ਦੇਖੋ, ਇਸ ਸੀਟ ਨਾਲ ਕੋਈ ਸਰਕਾਰ ਟੁੱਟਣੀ ਨਹੀਂ ਤੇ ਨਾ ਕਿਸੇ ਦੀ ਬਣਨੀ ਹੈ, ਪਰ ਇੱਕ ਗੱਲ ਮੈਂ ਤੁਹਾਨੂੰ ਕਹਿਣਾ, ਇਸ ਸੀਟ ਨਾਲ Jalandhar West ਵਾਲਿਆਂ ਦਾ ਕੰਮ ਬਣ ਸਕਦਾ ਹੈ। ਉਹ ਇਹ ਬਣ ਸਕਦਾ ਕਿ ਸਰਕਾਰ 'ਚ ਹਿੱਸਾ ਪੈ ਸਕਦਾ ਤੁਹਾਡਾ, ਤੇ ਕੰਮ 3 ਸਾਲ ਆਪਾਂ ਨਹੀਂ ਕਰਨੇ ਨੇ। ਇੱਥੋਂ ਹੋਰ ਇਧਰੋਂ ਉਧਰੋਂ ਕਿਸੇ ਹੋਰ ਪਾਰਟੀ ਨੂੰ ਜਿਤਾ ਕੇ, ਕਾਂਗਰਸ ਨੂੰ ਜਿਤਾ ਕੇ ਕੀ ਫਾਇਦਾ ਹੋਊਗਾ? ਕੰਮ ਤਾਂ ਆਪਾਂ ਕਰਨੇ ਨੇ, ਉਹਦੇ ਨਾਲ ਕਾਹਦਾ ਇਨਕਲਾਬ ਆ ਜਾਊਗਾ? ਬਲਕਿ ਸੀਟ ਪਹਿਲਾਂ ਵੀ ਆਮ ਆਦਮੀ ਪਾਰਟੀ ਕੋਲੇ ਸੀ, ਹੁਣ ਵੀ ਆਮ ਆਦਮੀ ਪਾਰਟੀ ਕੋਲ ਹੀ ਰੱਖੋ, ਉਹ ਅਲੱਗ ਗੱਲ ਹੈ। ਇਸ ਵਾਰ ਇੱਕ ਸੱਚੀ ਮੁੱਚੀ ਦੇ ਭਗਤ ਬੰਦੇ ਦੀ ਵਾਰੀ ਆਊਗੀ, ਜਿਹੜਾ ਇਮਾਨਦਾਰ ਹੈ, ਸਾਊ ਹੈ, ਜਿਹਦਾ ਪਰਿਵਾਰ ਪਹਿਲਾਂ ਵੀ ਸੇਵਾ ਕਰ ਚੁੱਕਿਆ ਹੈ। ਇੱਕ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਨੂੰ ਭਗਤ ਸਾਹਿਬ ਨੂੰ ਚੜ੍ਹਾ ਦਿਓ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ, ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਤਾਂ ਕਿ ਤੁਹਾਨੂੰ ਇੱਧਰ ਉੱਧਰ ਨਾ ਜਾਣਾ ਪਵੇ ਕਿਤੇ ਕੰਮ ਵਾਸਤੇ। ਇੱਕ ਫਾਇਦਾ ਹੋਰ ਹੋਇਆ ਇਸ ਚੋਣ ਦਾ ਕਿ ਪਹਿਲਾਂ ਮੇਰੇ ਦਿਮਾਗ 'ਚ ਆਈਡੀਆ ਤਾਂ ਹੈਗਾ ਸੀ, ਪਰ ਉਹ ਇੰਪਲੀਮੈਂਟ ਹੋ ਨਹੀਂ ਪਾ ਰਿਹਾ ਸੀ ਕਿ ਇੱਕ ਦੁਆਬੇ ਦੇ ਵਿੱਚ ਵੀ ਮੁੱਖ ਮੰਤਰੀ ਦਾ ਦਫ਼ਤਰ ਚਾਹੀਦਾ ਹੈ, ਜਿੱਥੋਂ ਮਾਝੇ ਵਾਲੇ ਲੋਕ ਵੀ ਇੱਥੇ ਆ ਸਕਣ। ਚੰਡੀਗੜ੍ਹ ਦੂਰ ਪੈਂਦਾ, ਇੱਕ ਪਾਸੇ ਹੈ, ਉਹ ਇੰਪਲੀਮੈਂਟ ਨਹੀਂ ਹੋ ਪਾ ਰਿਹਾ ਸੀ। ਤਾਂ ਹੁਣ ਆ ਬਾਈ ਇਲੈਕਸ਼ਨ ਆਈ ਤਾਂ ਅਸੀਂ ਘਰ ਕਿਰਾਏ ਤੇ ਲੈ ਲਿਆ, ਤੇ ਜਿਹੜਾ ਮੇਰਾ ਮਕਾਨ ਮਾਲਕ ਉਹ ਡਾਕਟਰ ਹੈ। ਆ ਗੁਰਦੁਆਰਾ ਜਿਹੜਾ ਮਿਸ਼ਨ, ਗੁਰੂ ਨਾਨਕ ਮਿਸ਼ਨ ਹਸਪਤਾਲ ਜਿਹੜਾ ਗੁਰਦੁਆਰਾ ਸਾਹਿਬ ਵੀ ਹੈ, ਉਹਦੇ ਸਾਹਮਣੇ ਉਹਦਾ ਆਪਣਾ ਕਲੀਨਿਕ ਹੈ, ਹਸਪੀਟਲ ਹੈ, ਬੜਾ ਸਾਊ ਪਰਿਵਾਰ ਹੈ। ਤੇ ਉਹਨਾਂ ਨੂੰ ਮੈਂ ਕਹਿਤਾ ਕਿ ਜੀ ਅਸੀਂ ਇਹ ਘਰ ਲੰਬੇ ਸਮੇਂ ਲਈ ਰੱਖਣਾ ਹੈ, ਕਿਉਂਕਿ ਹਫ਼ਤੇ 'ਚੋਂ 2 ਜਾਂ 3 ਦਿਨ ਮੈਂ ਆ ਕੇ ਬੈਠਿਆ ਕਰੂੰਗਾ, ਤਾਂ ਕਿ ਦੁਆਬੇ ਦੇ ਤੇ ਮਾਝੇ ਦੇ ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਾ ਪਵੇ, ਸਰਕਾਰ ਇੱਥੋਂ ਚੱਲਿਆ ਕਰੂਗੀ। ਤੁਹਾਨੂੰ ਮੈਂ ਇੱਕ ਹਿਸਟਰੀ ਦੱਸ ਦਿੰਦਾ ਜਿਹੜੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਜਦੋਂ ਵੰਡ ਹੋਈ ਦੇਸ਼ ਦੀ, ਪੰਜਾਬ ਵੰਡਿਆ ਗਿਆ, ਪੰਜਾਬ ਦੀ ਰਾਜਧਾਨੀ ਲਾਹੌਰ ਤੋਂ ਜਦੋਂ ਪਹਿਲੀ ਵਾਰ ਇੱਧਰਲੇ ਪਾਸੇ ਆਈ ਤਾਂ ਜਗ੍ਹਾ ਹੈ ਨਹੀਂ ਸੀ, ਤਾਂ ਸਭ ਤੋਂ ਪਹਿਲਾਂ ਰਾਜਧਾਨੀ ਜਲੰਧਰ ਬਣੀ ਸੀ। ਜਿਹੜਾ ਕਮਿਸ਼ਨਰ ਦਾ ਘਰ ਹੈ, ਜਿਹੜਾ ਜਲੰਧਰ ਦੇ ਕਮਿਸ਼ਨਰ ਦਾ ਘਰ ਹੈ, ਉਹ ਮੁੱਖ ਮੰਤਰੀ ਦਾ ਘਰ ਹੁੰਦਾ ਸੀ। ਉੱਥੇ ਕੁਝ ਮਹੀਨੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਵੰਡ ਵੇਲੇ। ਫਿਰ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਚਲੀ ਗਈ, ਫਿਰ ਥੋੜਾ ਚਿਰ ਹੁਸ਼ਿਆਰਪੁਰ ਵੀ ਰਹੇ, ਚੰਡੀਗੜ੍ਹ ਬਾਅਦ ਚ ਬਣਿਆ। ਸੋ ਵੀਰੋ, ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ। ਮੈਨੂੰ ਤਾਂ ਅੱਜ ਕਿਸੇ ਨੇ ਦੱਸਿਆ ਇਹ ਗੱਲ ਉੱਥੇ ਇੰਡਸਟਰੀ ਮੀਟਿੰਗ 'ਚ ਕਿ ਜੀ ਇਹ ਦੂਜੀ ਵਾਰ ਹੋ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਜਲੰਧਰ ਸਟੇ ਕਰਿਆ ਕਰੂਗਾ। ਇਹ ਦੂਜੀ ਵਾਰੀ ਹੋ ਰਿਹਾ, ਪਹਿਲਾਂ ਵੰਡ ਵੇਲੇ ਹੋਇਆ ਸੀ, ਆਜ਼ਾਦੀ ਵੇਲੇ। ਮੇਰੇ ਲਈ ਇਕੱਲੇ ਨੇ ਆਉਣਾ, ਮੈਂ ਇਕੱਲੇ ਨੇ ਆਉਣਾ, 5 ਅਫਸਰ ਲਿਆਉਣੇ ਨੇ, ਸਰਕਾਰ ਆ ਗਈ, ਤੁਸੀਂ ਸਾਰਿਆਂ ਨੇ ਜਾਣਾ। 150 ਕਿਲੋਮੀਟਰ ਜਾਣ, 150 ਆਉਣ, 300 ਕਿਲੋਮੀਟਰ ਦਾ ਤਾਂ ਵੈਸੇ ਹੀ ਫਾਇਦਾ ਹੋ ਜਾਊਗਾ। ਇੱਕ ਦਿਹਾੜੀ ਬਚੂਗੀ ਪੂਰੀ, ਇੱਕ ਜਦੋਂ ਮਰਜ਼ੀ ਆ ਜਾਓ, ਕੰਮ ਕਰਨ ਤੋਂ ਬਾਅਦ ਚ ਆ ਜਾਓ, ਆਪਦੇ ਦਫ਼ਤਰ ਤੋਂ ਬਾਅਦ ਚ ਆ ਜਾਓ। ਸੋ ਇਹ ਅੱਜ ਤੁਹਾਡਾ ਜਿਹੜਾ ਇਕੱਠ ਹੈ, ਇਹ ਮੈਨੂੰ ਲੱਗਦਾ ਹੀ ਨਹੀਂ ਕਿਸੇ ਵਾਰਡ ਦਾ ਇਕੱਠ ਹੈ, ਇਹ ਤਾਂ ਲੱਗਦਾ ਰੈਲੀ ਹੈ ਬਹੁਤ ਵੱਡੀ। ਇਹ ਵੀ ਕੁਦਰਤ ਹੈ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ। ਕਾਂਗਰਸ ਨੇ ਇੰਨਾ ਇਕੱਠ ਕਰਨਾ ਹੋਵੇ 3-4 ਲੱਖ ਦੇ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ, ਬਾਕੀ ਸਮਾਨ ਬਾਅਦ ਚ। ਪਰ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਫੁੱਲ ਸੁੱਟਦੇ ਹੋ। ਮੇਰੀ ਪੱਗ, ਜਦੋਂ ਮੈਂ ਘਰ ਜਾਂਦਾ ਸ਼ਾਮ ਨੂੰ, ਮੈਂ ਪੱਗ ਫੁੱਲਾਂ ਨਾਲ ਭਰੀ ਹੁੰਦੀ ਹੈ ਔਰ ਮੈਂ ਸੋਚਦਾ ਹੁੰਨਾ, ਭਗਵੰਤ ਮਾਨਾ, ਕੋਈ ਪੁਰਾਣੇ ਜਨਮ ਦੇ ਪੁੰਨ ਨੇ ਕਿ ਜਿਹੜਾ ਪਿਆਰ ਮਿਲੀ ਜਾਂਦਾ। ਨਹੀਂ, ਲੀਡਰਾਂ ਨੂੰ ਕੌਣ ਫੁੱਲ ਸੁੱਟਦਾ ਜੀ? ਤਾਂ ਛਿੱਤਰੋ ਛਿੱਤਰੀ ਹੋਈ ਜਾਂਦਾ ਕੰਮ। ਲੋਕ ਛਿੱਤਰਾਂ ਦੇ ਹਾਰ ਲੈ ਕੇ ਖੜੇ ਆ ਵੀ ਤੁਸੀਂ ਕੀਤਾ ਕੀ ਹੈ। ਸੋ ਇਸ ਕਰਕੇ ਤੁਹਾਡੇ ਨਾਲ ਆ, ਕਿਉਂਕਿ ਸੱਚੇ ਆ, ਨੀਅਤ ਸੱਚੀ ਹੈ, ਨੀਅਤ 'ਚ ਕੋਈ ਖੋਟ ਨਹੀਂ। ਜਿਨ੍ਹਾਂ ਦੀਆਂ ਨੀਤਾਂ 'ਚ ਖੋਟ ਹੈ, ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ ਨੂੰ ਪਤਾ ਲੱਗ ਜਾਂਦਾ। ਪਰ ਪ੍ਰਮਾਤਮਾ ਵੀ ਇੱਧਰ ਉੱਧਰ ਕਰ ਦਿੰਦਾ ਵੀ ਚਲੋ ਚੰਗਾ ਵੀ, ਸਤਿ ਸ਼੍ਰੀ ਅਕਾਲ। ਸੋ ਵੀਰੋ, ਆ ਜਿਹੜੇ ਢੋਲ ਨੇ, ਵੈਸੇ ਤਾਂ 13 ਤਰੀਕ ਨੂੰ ਵੱਜਣੇ ਨੇ, ਪਰ ਤੁਸੀਂ ਪਹਿਲਾਂ ਹੀ ਵਜਾ ਰੱਖੇ ਨੇ, ਤੇ ਇਹਦੇ ਵਾਸਤੇ ਇੱਕ ਤਾੜੀ ਮਾਰ ਦਿਓ। ਇਹ ਲੋਕਾਂ ਦੀ ਆਪਦੀ ਜਿੱਤ ਹੈ। ਇਹ ਲੋਕ ਆਪਣੇ ਆਪ ਢੋਲ ਵਜਾ ਰਹੇ ਨੇ। ਲੋਕਾਂ ਨੂੰ ਚਾਅ ਹੈ ਕਿ ਅਸੀਂ ਸਰਕਾਰ ਦਾ ਹਿੱਸੇਦਾਰ ਬਣਨ ਜਾ ਰਹੇ ਹਾਂ। ਇੰਨੀ ਭਾਰੀ ਗਿਣਤੀ ਤੁਹਾਡਾ ਆਉਣਾ ਮੈਨੂੰ ਬਹੁਤ ਵਧੀਆ ਲੱਗਿਆ। ਦੁਸਹਿਰਾ ਕਲੱਬ, ਅੱਛਾ, ਦੁਸਹਿਰਾ ਕਲੱਬ ਵਾਲੇ, ਹਾਂਜੀ, ਸਾਰੇ ਜਿੰਨੇ ਵੀ ਮੇਰੇ ਕੋਲੇ ਸਵੇਰੇ 500 ਤੋਂ ਵੱਧ ਬੰਦਾ ਸਵੇਰੇ ਆਉਂਦਾ ਘਰੇ, ਲੰਗਰ ਚੱਲਦਾ ਘਰੇ, ਲੰਗਰ ਨਹੀਂ ਹਟਣਾ, ਲੰਗਰ ਹੀ ਚੱਲੂ। ਚਾਹ ਪਾਣੀ ਦਾ ਲੰਗਰ, ਪਕੌੜਿਆਂ ਦਾ ਲੰਗਰ ਚੱਲਦਾ। 500 ਬੰਦਾ ਸਵੇਰੇ ਆ ਕੇ ਮਿਲ ਕੇ ਜਾਂਦਾ, 500 ਬੰਦਾ। ਉੱਠਣ ਸਾਰ ਜੇ ਕਿਸੇ ਲੀਡਰ ਨੂੰ 500 ਬੰਦਾ ਫੁੱਲਾਂ ਦਾ ਹਾਰ ਲਈ ਖੜਾ ਹੋਵੇ, ਉਦੋਂ ਵਧੀਆ ਕੀ ਹੋ ਸਕਦਾ ਸੀ ਉਹਦੇ ਵਾਸਤੇ? ਸੋ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾ ਰੱਖੀ ਹੈ, ਭਾਵੇਂ ਵਧਾਈ ਨਾ ਪਰ ਘਟਾਈ ਵੀ ਨਾ, ਇੰਨੀ ਕੁ ਬਣਾ ਕੇ ਰੱਖੀਂ, ਲੋਕਾਂ ਦੇ ਕੰਮ ਆਈਏ, ਕਿਸੇ ਦੇ ਘਰ ਦਾ ਚੁੱਲ੍ਹਾ ਬਲੇ, ਆ ਨਸ਼ਿਆਂ ਦੇ ਕੋਹੜ ਤੋਂ ਖਹਿੜਾ ਛਡਾਈਏ। ਲੱਗੇ ਹੋਏ ਹਾਂ ਅਸੀਂ। ਸਾਨੂੰ ਬਹੁਤ ਸਾਰੀਆਂ ਗਲੀਆਂ ਦੀਆਂ ਰਿਪੋਰਟਾਂ ਆਈਆਂ, ਇਮੀਡੀਏਟਲੀ ਮੈਂ ਆਰਡਰ ਵੀ ਕਰਦਾ ਨਾਲ ਨਾਲ ਕਿ ਆਹ ਗਲੀ ਦੇ ਵਿੱਚ ਆਹ ਦਿੱਕਤ ਹੈ, ਕਿਤੇ ਸੀਵਰੇਜ ਦੀ ਦਿੱਕਤ ਹੈ, ਕਿਤੇ ਲਾਈਟਾਂ ਦੀ। ਸੋ ਮੇਰੇ ਸੋਚ ਮੁਤਾਬਕ ਭਾਵੇਂ ਕੋਈ ਵੀ ਬਰਾਦਰੀ ਹੈ, ਭਾਵੇਂ ਕੋਈ ਵੀ ਬਰਾਦਰੀ ਹੈ, 50 ਬੰਦਿਆਂ ਦੀ ਬਰਾਦਰੀ ਹੈ ਭਾਵੇਂ, ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਜਿਹੜੇ ਪੁਰਖੇ ਨੇ, ਉਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ, ਉਹਨਾਂ ਦੇ ਸ਼ਹੀਦੀ ਦਿਵਸ ਮਨਾਉਣੇ ਚਾਹੀਦੇ। ਮੈਨੂੰ ਪਤਾ ਲੱਗਿਆ ਮੋਤੀ ਲਾਲ ਮਹਿਰਾ ਜੀ, ਉਹਨਾਂ ਦੀ ਬਰਾਦਰੀ ਹੈ, ਉਹਨਾਂ ਨੇ ਕਹਿੰਦੇ ਸਾਨੂੰ ਤਾਂ ਪਤਾ ਹੀ ਕਿਸੇ ਨੇ ਪੁੱਛਿਆ ਹੀ ਨਹੀਂ ਪਹਿਲਾਂ। ਕਿਉਂ ਨਹੀਂ ਪੁੱਛਿਆ? ਵੀ ਐਡੇ ਐਡੀਆਂ ਕੁਰਬਾਨੀਆਂ ਕੀਤੀਆਂ ਬਈ। ਜਿੰਨਾ ਜਿੰਨਾ ਦਾ ਵੀ ਪੰਜਾਬ 'ਚ ਮਹਾਂਪੁਰਖਾਂ ਦਾ, ਪੀਰਾਂ ਦਾ, ਫਕੀਰਾਂ ਦਾ, ਦੇਸ਼ ਭਗਤਾਂ ਦਾ, ਗੁਰੂਆਂ ਦਾ ਯੋਗਦਾਨ ਹੈ, ਉਹ ਸਾਰੇ ਇਕੱਠੇ ਮਿਲ ਕੇ ਮਨਾਇਆ ਕਰੀਏ। ਕਿਉਂਕਿ ਮੈਂ ਬੀਜੇਪੀ ਨੇ ਇੱਕ ਗੱਲ ਕਹੀ ਸੀ ਪਾਰਲੀਮੈਂਟ 'ਚ, ਮੈਂ ਕਿਹਾ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਂਦੇ ਹੋ ਹਿੰਦੂ ਮੁਸਲਮਾਨ ਇਹ ਉਹ, ਪੰਜਾਬ 'ਚ ਨਹੀਂ ਕਰ ਸਕਦੇ। ਮੈਂ ਕਿਹਾ ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ, ਜੋ ਵੀ ਸਿੱਟੋਗੇ ਧਰਤੀ ਦੇ ਵਿੱਚ ਉਹ ਉੱਗ ਜਾਂਦਾ ਹੈ, ਪਰ ਪੰਜਾਬ ਦੀ ਧਰਤੀ 'ਚ ਨਫ਼ਰਤ ਦਾ ਬੀਜ ਕਦੇ ਨਹੀਂ ਉੱਗਦਾ। ਸਾਡਾ ਭਾਈਚਾਰਾ ਬਹੁਤ ਸਟਰੋਂਗ ਹੈ। ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸ਼ਬਰੀਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੇ ਭਗਤ ਰਵਿਦਾਸ ਜੀ ਦੇ ਜਨਮ ਦਿਨ, ਅਸੀਂ ਭਗਤ ਕਬੀਰ ਜੀ ਦੀ 626ਵੀਂ ਬਰਸੀ ਅਸੀਂ ਇਕੱਠੇ ਮਨਾਉਂਦੇ ਹਾਂ, ਅਸੀਂ ਇਕੱਠੇ ਮਨਾਉਂਦੇ ਹਾਂ, ਸਾਨੂੰ ਹਟਾ ਨਹੀਂ ਸਕਦੇ ਤੁਸੀਂ। ਇਹੀ ਆਪਣੇ ਪੰਜਾਬ ਦਾ ਇੱਕ ਅਲੱਗ ਗੱਲ ਹੈ ਕਿ ਇੱਥੇ ਫੁਲਵਾੜੀ ਹੈ, ਫੁੱਲ ਅਲੱਗ-ਅਲੱਗ ਰੰਗ ਦੇ ਨੇ ਪਰ ਹੈਗੇ ਇੱਕੋ ਗਮਲੇ 'ਚ ਨੇ। ਉਹ ਗਮਲੇ ਪਿੱਛੇ ਲੜਦੇ ਨਹੀਂ ਹੈਗੇ, ਗਮਲਾ ਮੇਰਾ ਜਾਂ ਗਮਲਾ ਤੇਰਾ। ਫੁੱਲ ਅਲੱਗ-ਅਲੱਗ ਰੰਗ ਦੇ ਨੇ, ਹਰ ਫੁੱਲ ਦੀ ਆਪਣੀ ਸੁਗੰਧ ਹੈ ਤੇ ਆਪਣਾ ਰੰਗ ਹੈ। ਇਹ ਭਾਈਚਾਰਾ ਸਾਡੇ ਕੋਲ, ਇਹ ਬਣਾ ਕੇ ਰੱਖਣਾ। ਸੋ ਤੁਸੀਂ ਆਪ ਮਿਹਨਤ ਕਰ ਰਹੇ ਹੋ, ਮੈਨੂੰ ਸਵੇਰੇ ਆ ਕੇ ਦੱਸਦੇ ਆ ਅਸੀਂ ਫਲਾਨੇ ਭਾਰਗੋ ਕੈਂਪ ਤੋਂ ਆਏ ਹਾਂ ਜੀ, ਅਸੀਂ ਵਾਰਡ ਨੰਬਰ 75 ਤੋਂ ਆਏ ਹਾਂ ਜੀ, ਅਸੀਂ ਉੱਥੇ ਕੰਮ ਕਰ ਰਹੇ ਹਾਂ ਜੀ। ਸਾਡੇ ਨੌਜਵਾਨ ਮੁੰਡੇ ਬਹੁਤ ਆਉਂਦੇ, ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ, ਰਾਜਨੀਤੀ 'ਚ ਅੱਗੇ ਆ ਰਹੇ ਨੇ ਕਿ ਜੀ ਅਸੀਂ ਹਿੱਸਾ ਲਵਾਂਗੇ ਵਿੱਚ, ਅਸੀਂ ਆਪ ਵੋਟਾਂ ਪਵਾਵਾਂਗੇ, ਸਾਡੀ ਆਹ ਪ੍ਰੋਬਲਮ ਆ, ਦਿੱਕਤ ਹੈ। ਪਹਿਲਾਂ ਤਾਂ ਇਹ ਸੀ ਨਾ, ਆਪਾਂ ਰਾਜਨੀਤੀ ਨੂੰ ਕੁਝ ਸਮਝਦੇ ਨਹੀਂ ਸੀ, ਆਪਾਂ ਕਹਿੰਦੇ ਸੀ ਆਪਾਂ ਕੀ ਲੈਣਾ, ਛੱਡੋ ਪਰੇ, ਆਪਾਂ ਕੀ ਲੈਣਾ। ਉਹ ਭਾਈ ਗੱਲ ਸੁਣ ਲਓ ਮੇਰੀ, ਉਹ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਹੈ। ਅੱਜ ਸ਼ਾਮ ਨੂੰ ਤੁਹਾਡੇ ਚੁੱਲ੍ਹੇ ਤੇ ਕੀ ਪੱਕਣਾ ਹੈ, ਅੱਜ ਸ਼ਾਮ ਨੂੰ ਤੁਹਾਡੇ ਚੁੱਲ੍ਹੇ 'ਚ ਅੱਗ ਬਲਣੀ ਹੈ ਜਾਂ ਨਹੀਂ ਬਲਣੀ, ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਤੁਸੀਂ ਰਾਜਨੀਤੀ ਤੋਂ ਭੱਜਦੇ ਕਿਉਂ? ਵਿੱਚ ਵੜੋ, ਉਹਦੇ ਹਿੱਸਾ ਲਓ, ਠੀਕ ਕਰੋ ਉਹਨੂੰ। ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ, ਰਾਜਨੀਤੀ 'ਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੀ ਹੈ, ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨੇ ਕਿ ਚੰਗੇ ਬੰਦੇ ਇੱਧਰ ਘੱਟ ਆਉਂਦੇ ਨੇ। ਤੁਸੀਂ ਆਪ, ਮੈਨੂੰ ਚੰਗਾ ਲੱਗਿਆ ਮਾਵਾਂ ਭੈਣਾਂ ਬੈਠੀਆਂ ਨੇ, ਇਹ ਤੁਹਾਡੇ ਬਿਨਾਂ, ਜੇ ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਵਿੱਚ ਹਿੱਸਾ ਲਿਆ ਕਰੋ। ਤੁਹਾਨੂੰ ਪਤਾ ਹੈ ਕਿ ਮਹਿੰਗਾਈ ਦਾ ਕੀ ਹਾਲ ਹੈ। ਉਹ ਬੰਦੇ ਨੇ ਤਾਂ ਆ ਕੇ ਕਹਿਣਾ ਹੁੰਦਾ ਆਥਣੇ ਸ਼ਾਮ ਨੂੰ ਕੀ ਬਣਾਇਆ, ਥੋੜਾ ਹੋਰ ਦੋ ਸਬਜ਼ੀਆਂ ਬਣਾ ਲਿਆ ਕਰੋ। ਉਹਨੂੰ ਪਤਾ ਹੈ ਨਾ ਬਣਾਇਆ ਕਿਵੇਂ ਹੈ, ਉਹਨੂੰ ਪਤਾ ਹੈ ਨਾ ਲੇਡੀ ਨੂੰ। ਸੋ ਇਸ ਕਰਕੇ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਵਾਂਗੂ ਆ, ਪਰਿਵਾਰ ਚ ਪਰਿਵਾਰ ਸਮੇਤ ਆਏ ਹੋਏ ਆ।
ਕਿਉਂਕਿ ਸਾਰੀ ਜਗ੍ਹਾ ਤੇ ਮੈਥੋਂ ਨਹੀਂ ਜਾਇਆ ਜਾਂਦਾ ਤਾਂ ਪਰਿਵਾਰ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਵੀ ਸਾਡਾ ਪਰਿਵਾਰ ਹੀ ਹੋ। ਮੈਂ ਤਾਂ ਸਾਰੇ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਇੰਨਾ ਹਰ ਰੋਜ਼ ਜਾਂਦੇ ਹੋ ਕਦੇ ਕਿਤੇ ਕਦੇ ਕਿਤੇ ਪੰਜਾਬ 'ਚ, ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਮੈਂ ਕਹਿੰਦਾ ਜੀ ਮੈਂ ਪਰਿਵਾਰ ਨੂੰ ਟਾਈਮ ਦਿੰਦਾ। ਕਹਿੰਦੇ ਜੀ ਦੇਖੋ ਤੁਸੀਂ ਐ ਨਾ ਕਹੋ, ਤੁਸੀਂ ਤਾਂ ਅੱਜ ਤੁਸੀਂ ਫਗਵਾੜੇ ਸੀ, ਕੱਲ ਤੁਸੀਂ ਉੱਥੇ ਫਿਰੋਜ਼ਪੁਰ ਫਿਰਦੇ ਸੀ, ਪਰਸੋਂ ਸੰਗਰੂਰ ਫਿਰਦੇ ਸੀ, ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਮੈਂ ਕਿਹਾ ਜੀ ਮੈਂ ਟਾਈਮ ਹੀ ਪਰਿਵਾਰ ਨੂੰ ਦੇ ਰਿਹਾ ਮੈਂ। ਕਹਿੰਦੇ ਵੀ ਕਿਵੇਂ, ਮਤਲਬ ਸਮਝਾਓ ਕਦੋਂ? ਮੈਂ ਕਿਹਾ ਜੀ ਮੈਂ ਪੰਜਾਬ ਨੂੰ ਆਪਣਾ ਪਰਿਵਾਰ ਮੰਨਦਾ, ਪੰਜਾਬ ਨੂੰ ਟਾਈਮ ਦੇ ਰਿਹਾ। ਮੇਰੀ ਮਾਂ ਨੂੰ ਕਿਸੇ ਨੇ ਪੁੱਛਿਆ, ਪੱਤਰਕਾਰ ਆ ਗਿਆ ਕੋਈ ਉੱਥੇ ਪਿੰਡ, ਕਹਿੰਦੇ ਮਾਤਾ ਜੀ ਭਗਵੰਤ ਮਾਨ ਨੂੰ ਤੁਹਾਡੇ ਪੁੱਤ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ? ਉਹ ਕਹਿੰਦੀ ਪੁੱਤ ਮੈਨੂੰ ਲੱਗਦਾ 22-23 ਦਿਨ ਹੋ ਗਏ। ਕਹਿੰਦੇ ਦੇਖ ਲਓ 22-23 ਦਿਨ ਹੋ ਗਏ, ਤੁਹਾਡਾ ਮੁੰਡਾ ਤੁਹਾਨੂੰ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ? ਉਹ ਕਹਿੰਦੀ ਫੇਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਿਆ, ਮੈਂ ਟੈਲੀਵਿਜ਼ਨ ਤੇ ਦੇਖਦੀ ਹੁੰਨੀ ਆ, ਮਿਲਦਾ ਤਾਂ ਰੋਜ਼ ਮਾਵਾਂ ਨੂੰ ਫਿਰਦਾ ਹੁੰਦਾ, ਕਦੇ ਕਦੇ ਨਰੇਗਾ ਵਾਲੀਆਂ, ਕਦੇ ਮਨਰੇਗਾ ਵਾਲੀਆਂ, ਕਦੇ ਆਸ਼ਾ ਵਰਕਰਾਂ, ਕਦੇ ਆਂਗਣਵਾੜੀ ਵਾਲੇ, ਕਦੇ ਕਿਤੇ। ਕਹਿੰਦੀ ਮੈਂ ਤਾਂ ਜਨਮ ਦੇਣ ਵਾਲੀ ਆ ਭਾਈ, ਬਾਕੀ ਵੀ ਤਾਂ ਉਹਦੀਆਂ ਮਾਵਾਂ ਹੀ ਨੇ। ਸੋ ਹਰ ਮਾਂ ਨੂੰ ਮਾਂ ਸਮਝਦੇ ਆ, ਹਰ ਮਾਂ ਦਾ ਦਰਦ ਸਮਝਦੇ ਆ, ਉਹਦੇ ਪਰਿਵਾਰ ਦਾ ਦਰਦ ਸਮਝਦੇ ਆ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 1 ਰੁਪਈਆ ਵੀ ਕਿਸੇ ਤੋਂ ਲੈ ਲਿਆ ਹੋਵੇ ਮੈਂ ਜ਼ਿੰਮੇਵਾਰ ਹੋਊਗਾ ਜੀ। 1 ਰੁਪਈਆ ਕਿਸੇ ਤੋਂ ਲੈ ਲਿਆ ਹੋਵੇ, ਕਿਸੇ ਦੀ ਸਿਫਾਰਿਸ਼ ਲੱਗੀ ਹੋਵੇ। ਮੈਨੂੰ ਇੱਕ ਐਮਐਲਏ ਮੇਰਾ ਕਹਿੰਦਾ ਕੱਲ ਨੂੰ ਤੁਸੀਂ 242 ਨੌਕਰੀਆਂ ਦੇਣੀ। ਮੈਂ ਕਿਹਾ ਹਾਂ। ਇੱਕ ਮੁੰਡਾ ਆਪਣਾ ਹੈ ਪਾਰਟੀ ਦਾ। ਮੈਂ ਕਿਹਾ ਅੱਛਾ, ਜਮਾਂ ਹੀ ਆਪਣਾ ਹੈ। ਮੈਂ ਕਿਹਾ ਵਧੀਆ, ਆ ਗਿਆ ਉਹਦਾ ਨੰਬਰ? ਨਾ, ਕਹਿੰਦਾ 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਫਿਰ ਹੁਣ? ਉਹ ਤਾਂ ਕਹਿੰਦਾ ਆਪਣੇ, ਉਹ ਜਮਾਂ ਹੀ ਆਪਣਾ। ਮੈਂ ਕਿਹਾ ਫਿਰ ਕੀ ਕਰੀਏ ਹੁਣ, ਕਰੋ ਫਿਰ ਕੁਛ, ਉਹ ਤਾਂ ਆਪਣਾ, ਜਮਾਂ ਹੀ ਆਪਣਾ ਉਹ ਤਾਂ। ਮੈਂ ਕਰੀਏ ਕੀ, ਇੱਕ ਅੱਧੇ ਨੂੰ ਕੱਟ ਦੋ, ਉਹਦਾ ਵਿੱਚ ਪਾ ਲਓ। ਮੈਂ ਕਿਹਾ ਮੈਂ ਕੱਟ ਕੇ ਉਹਦਾ ਨਾਂ ਪਾ ਲੈਣਾ, ਪਰ ਮੈਨੂੰ ਇਹ ਦੱਸੀ ਜਿਹਦਾ ਨਾਂ ਕੱਟਾਂਗੇ ਉਹ ਬਗਾਨਾ, ਉਹ ਵੀ ਤਾਂ ਆਪਣਾ ਯਾਰ। ਤੂੰ ਐਂ ਕਰ, ਜਿਹੜਾ ਜਮਾਂ ਹੀ ਆਪਣਾ ਉਹਨੂੰ ਕਹਿ ਦੇ ਅਗਲੇ ਸਾਲ ਪੇਪਰ ਦੇ ਕੇ 5 ਨੰਬਰ ਵੱਧ ਲੈ ਕੇ ਆ ਜਾ, ਉਹਦਾ ਨੰਬਰ ਆ ਜਾਊਗਾ। ਐ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ। ਕੀ ਪਤਾ ਉਹਦੀ ਮਾਂ ਨੇ ਵੀ ਤਾਂ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜੂਗੀ ਨਾ ਕੱਲ ਨੂੰ। ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲੀਹ ਤੇ ਚੜ੍ਹਨੀ ਹੋਵੇ, ਕੀ ਪਤਾ ਉਹਦੇ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੁੰਦਾ ਹੋਵੇ ਜਾਂ ਕਿਸੇ ਛੋਟੇ ਭਾਈ ਦੀ ਫੀਸ ਭਰ ਦੂਗਾ ਉਹ। ਕੀ ਪਤਾ ਕਿ ਕਿਹੜੇ ਕੰਮ ਨਾਲ ਕਿਹੜੀ ਜ਼ਿੰਦਗੀ ਬਦਲ ਜਾਂਦੀ ਹੈ ਜੀ। ਮੈਨੂੰ ਇੱਕ ਪਰਿਵਾਰ ਮਿਲਿਆ, ਮੈਂ ਦਿੱਲੀ ਜਾ ਰਿਹਾ ਸੀ ਜਹਾਜ਼ ਤੇ ਚੰਡੀਗੜ੍ਹੋਂ, ਇੱਕ ਕੁੜੀ ਮਿਲੀ ਮੈਨੂੰ, ਹੁਸ਼ਿਆਰਪੁਰ ਜ਼ਿਲ੍ਹੇ ਦੀ ਸੀ ਉਹ। ਮੈਨੂੰ ਉਹਦੇ ਨਾਲ ਉਹਦੀ ਮਾਂ ਸੀ। ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਦੇਖੋ, ਜੋਸ਼ ਦੇਖੋ ਇਹਨਾਂ ਦਾ, ਬੱਸ ਚੱਲੇ ਤੇ ਕੱਲ ਨੂੰ ਵੋਟਾਂ ਪਵਾ ਲੈਣ ਵੀ ਮੈਂ ਸਾਥੋਂ ਮਸ਼ੀਨ ਤੇ ਬਟਨ ਦਬਾਓ ਬਸ, ਇੰਨੇ ਕਾਹਲੇ ਹੋਏ ਪਏ ਨੇ। ਕੋਈ ਨਹੀਂ, ਕੋਈ ਨਹੀਂ, 10 ਤਰੀਕ ਨੂੰ ਦੱਬ ਦਿਓ ਬਟਨ। ਮੈਂ ਜਜ਼ਬਾਤਾਂ ਨੂੰ ਸਮਝਦਾ ਤੁਹਾਡੇ ਨੂੰ। ਬਹੁਤ ਵਧੀਆ, ਬਹੁਤ ਵਧੀਆ। ਉਹ ਕੁੜੀ ਮਿਲੀ, ਉਹਦੀ ਮਾਂ ਨਾਲ, ਉਹਦਾ ਭਾਈ ਨਾਲ, ਉਹਦੀ ਭਾਬੀ ਨਾਲ। ਨਵਾਂ ਵਿਆਹ ਹੋਇਆ ਸੀ ਭਰਾ ਦਾ, ਚੂੜਾ ਪਾਇਆ ਹੋਇਆ ਸੀ ਕੁੜੀ ਦੇ, ਉਹਦੀ 70 ਸਾਲ ਦੀ ਦਾਦੀ ਨਾਲ। ਉਹ ਮੈਨੂੰ ਕਹਿੰਦੀ, ਕੁਦਰਤੀ ਸੀਟ ਮੇਰੇ ਨੇੜੇ ਆ ਗਈ, ਮੈਨੂੰ ਕਹਿੰਦੀ, ਜੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ। ਮੈਂ ਕਿਹਾ, ਦੱਸੋ ਭੈਣ ਜੀ, ਕੀ ਕਿਵੇਂ? ਕਹਿੰਦੀ, ਤੁਸੀਂ ਕੀਤਾ ਹੈ। ਮੈਂ ਕਿਹਾ, ਜੀ ਮੈਨੂੰ ਦੱਸੋ ਕਿਵੇਂ ਕੰਮ ਆ ਗਿਆ? ਕਹਿੰਦੀ, ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ, ਮੈਂ ਪਟਵਾਰੀ ਬਣ ਗਈ ਤੇ ਮੈਂ ਪਟਵਾਰੀ ਬਣਨ ਤੋਂ ਬਾਅਦ ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ। ਕੱਲ ਪਰਸੋਂ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਤੇ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਇੱਕ ਨੌਕਰੀ ਨਾਲ ਦੇਖੋ ਕਿੰਨਾ ਕੁਝ ਬਦਲ ਜਾਂਦਾ। ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਜਦੋਂ ਮੈਂ ਸਰਕਾਰੀ ਨੌਕਰੀ ਲੱਗ ਗਈ, ਪਹਿਲੀ ਤਨਖਾਹ ਨਾਲ ਮੈਂ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਕਹਿੰਦੀ, ਅੱਜ ਮੈਂ ਦਿੱਲੀ ਲੈ ਕੇ ਚੱਲੀ। ਕਿੰਨਾ ਬਦਲ ਜਾਂਦਾ ਕੁਝ। ਕਹਿੰਦੀ, ਬੰਗਲਾ ਸਾਹਿਬ ਮੱਥਾ ਟੇਕਾਂਗੇ, ਸ਼ੀਸ਼ਗੰਜ ਸਾਹਿਬ ਜਾਵਾਂਗੇ, ਰਕਾਬਗੰਜ ਜਾਵਾਂਗੇ। ਮੈਨੂੰ ਬੜੀ ਖੁਸ਼ੀ ਹੋਈ, ਕਿਸੇ ਦੇ ਕੰਮ ਆ ਗਏ। ਉਹ ਕੰਮ ਕਰੂਗੀ, ਸਰਕਾਰੀ ਨੌਕਰੀ ਕਰੂਗੀ, ਅੱਗੇ ਮੁੰਡਾ ਵਧੀਆ ਮਿਲ ਜੂਗਾ।
ਡਿਸਾਈਡ ਹੋ ਚੁੱਕਿਆ ਜੀ ਜਾਂ ਹਾਲੇ ਨਹੀਂ ਕਿ ਕਿਸ ਥਾਂ ਤੇ ਮੁਲਾਕਾਤ ਹੋਣੀ ਹੈ?
ਪਾਰਲੀਮੈਂਟ ਦੇ ਵਿੱਚ ਹੀ ਹੋਏਗੀ ਜੀ।
ਠੀਕ ਹੈ, ਠੀਕ ਹੈ। ਬਹੁਤ ਧੰਨਵਾਦ ਸਰਬਜੀਤ ਸਿੰਘ ਖਾਲਸਾ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ ਆਜ਼ਾਦ ਉਮੀਦਵਾਰ ਤੌਰ ਤੇ ਜਿੱਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਓਮ ਬਿਰਲਾ ਦੇ ਨਾਲ, ਸਪੀਕਰ ਲੋਕ ਸਭਾ ਦੇ ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੀ ਤੇ ਉਹਨਾਂ ਨੇ ਖਾਸ ਗੱਲਬਾਤ ਕਰਦਿਆਂ news18 ਦੇ ਨਾਲ ਇਹ ਗੱਲ ਦੱਸੀ ਹੈ। ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ, ਸੰਸਦ 'ਚ ਹਲਫ ਲੈਣ ਲਈ ਅੰਮ੍ਰਿਤਪਾਲ ਸਿੰਘ ਨੂੰ ਸ਼ਰਤਾਂ ਨਾਲ ਰਿਹਾਈ ਮਿਲੇਗੀ। ਕੱਲ 10 ਸ਼ਰਤਾਂ ਦੇ ਨਾਲ ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਮਿਲੇਗੀ ਅੰਮ੍ਰਿਤਪਾਲ ਸਿੰਘ ਨੂੰ। ਡਿਬਰੂਗੜ੍ਹ ਤੋਂ ਸਿੱਧਾ ਦਿੱਲੀ ਲਿਆਵੇਗੀ ਪੁਲਿਸ ਅਤੇ ਦਿੱਲੀ ਤੋਂ ਸਿੱਧਾ ਡਿਬਰੂਗੜ੍ਹ ਜੇਲ੍ਹ 'ਚ ਹੋਵੇਗੀ ਵਾਪਸੀ। ਸ਼ਰਤਾਂ ਵਾਲੀ ਰਿਹਾਈ ਦੇ ਨਾਲ ਪੰਜਾਬ 'ਚ ਐਂਟਰੀ ਨਹੀਂ ਹੈ। ਅੰਮ੍ਰਿਤਪਾਲ ਸਿੰਘ ਨਾਲ ਦਿੱਲੀ 'ਚ ਪਰਿਵਾਰ ਮੁਲਾਕਾਤ ਕਰ ਸਕੇਗਾ, ਪਰ ਮੁਲਾਕਾਤ ਦੌਰਾਨ ਪਰਿਵਾਰ ਫੋਟੋ ਨਹੀਂ ਕਲਿੱਕ ਕਰਵਾਏਗਾ। ਅੰਮ੍ਰਿਤਪਾਲ ਸਿੰਘ ਨਾਲ ਜੋ ਪਰਿਵਾਰ ਹੈ ਉਹ ਕੋਈ ਵੀਡੀਓਗ੍ਰਾਫੀ ਨਹੀਂ ਕਰ ਸਕੇਗਾ, ਕੋਈ ਬਿਆਨ ਨਹੀਂ ਦੇ ਸਕੇਗਾ ਅੰਮ੍ਰਿਤਪਾਲ ਸਿੰਘ।
News18 ਦੇ ਕੋਲ ਅੰਮ੍ਰਿਤਪਾਲ ਦੇ ਰਿਲੀਜ਼ ਆਰਡਰ ਦੀ ਕਾਪੀ ਹੈ। ਅੰਮ੍ਰਿਤਪਾਲ ਨੂੰ ਕੱਲ ਤੋਂ 4 ਦਿਨਾਂ ਦੀ ਪੈਰੋਲ ਮਿਲੀ ਹੈ ਤੇ ਸਾਂਸਦ ਵਜੋਂ ਸਹੁੰ ਚੁੱਕਣ ਲਈ ਇਹ ਪੈਰੋਲ ਮਿਲੀ ਹੈ। ਕੱਲ ਲੋਕ ਸਭਾ ਸਪੀਕਰ ਦੇ ਚੈਂਬਰ 'ਚ ਹਲਫ ਲੈਣਗੇ ਅੰਮ੍ਰਿਤਪਾਲ ਸਿੰਘ। ਤਾਂ 10 ਪੁਆਇੰਟਸ ਵਾਲੀ ਇਹ ਚਿੱਠੀ ਹੈ। ਤਰਤੀਬਵਾਰ ਤੁਹਾਨੂੰ ਦੱਸਾਂਗੇ ਕਿ ਆਖਿਰ ਕੀ ਕੀ ਪਾਬੰਦੀਆਂ ਨੇ ਅੰਮ੍ਰਿਤਪਾਲ ਸਿੰਘ ਤੇ। ਹਾਲਾਂਕਿ 4 ਦਿਨ ਦੀ ਪੈਰੋਲ ਜ਼ਰੂਰ ਮਿਲੀ ਹੈ ਅੰਮ੍ਰਿਤਪਾਲ ਸਿੰਘ ਨੂੰ, ਪਰ 4 ਦਿਨਾਂ ਦੀ ਪੈਰੋਲ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਵੇਗੀ? 10 ਸ਼ਰਤਾਂ ਨੇ। ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਮਿਲੀ ਹੈ, ਪਰ 4 ਜਿਹੜੀਆਂ ਦਿਨਾਂ ਦੀ ਗੱਲ ਹੈਗੀ ਉਸ ਦੇ ਵਿੱਚ ਇਹ ਹੈ ਕਿ ਡਿਬਰੂਗੜ੍ਹ ਤੋਂ ਸਿੱਧਾ ਦਿੱਲੀ ਆਵੇਗਾ ਅੰਮ੍ਰਿਤਪਾਲ ਸਿੰਘ, ਦਿੱਲੀ ਲਿਆਂਦਾ ਜਾਵੇਗਾ ਤੇ ਦਿੱਲੀ ਤੋਂ ਸਿੱਧੀ ਜੇਲ੍ਹ ਦੇ ਵਿੱਚ ਹੀ ਵਾਪਸੀ ਹੋਵੇਗੀ। ਜਿੰਨਾ ਸਮਾਂ ਉਹਨਾਂ ਨੂੰ ਹਲਫ ਲੈਣ ਨੂੰ ਲੱਗੇਗਾ, ਓਨਾ ਹੀ ਸਮਾਂ ਜਿਹੜਾ ਏ ਅੰਮ੍ਰਿਤਪਾਲ ਸਿੰਘ ਦਿੱਲੀ ਦੇ ਵਿੱਚ ਰਹੇਗਾ। ਦਿੱਲੀ ਤੋਂ ਪਹਿਲਾਂ ਦਿੱਲੀ ਲਿਆਂਦਾ ਜਾਵੇਗਾ, ਦਿੱਲੀ ਤੋਂ ਵਾਪਸ ਹੋਵੇਗਾ ਡਿਬਰੂਗੜ੍ਹ ਜੇਲ੍ਹ। ਜਿੰਨਾ ਸਮਾਂ ਉਸ ਦੇ ਵਿੱਚ ਲੱਗੇਗਾ ਉਨੀ ਹੀ ਪੈਰੋਲ ਹੈ। 4 ਦਿਨਾਂ ਦਾ ਸਮਾਂ ਜ਼ਰੂਰ ਦਿੱਤਾ ਗਿਆ। ਇਸ ਤੋਂ ਬਿਨਾਂ ਜਿਹੜੀ ਸ਼ਰਤਾਂ ਵਾਲੀ ਰਿਹਾਈ ਹੈ ਉਸ ਦੇ ਵਿੱਚ ਇਹ ਹੈ ਕਿ ਹੋਰ ਕਿਤੇ ਨਹੀਂ ਜਾ ਸਕੇਗਾ, ਸਿਰਫ ਦਿੱਲੀ ਹੀ ਜਾ ਸਕੇਗਾ ਅੰਮ੍ਰਿਤਪਾਲ ਸਿੰਘ। ਪੰਜਾਬ 'ਚ ਕੋਈ ਐਂਟਰੀ ਨਹੀਂ ਹੈ। ਇਹ ਨਹੀਂ ਹੈ ਕਿ ਪਰਿਵਾਰ ਨੂੰ ਪੰਜਾਬ ਆ ਕੇ ਮਿਲ ਸਕੇਗਾ ਜਾਂ ਆਪਣੇ ਪਿੰਡ ਜਾ ਸਕੇਗਾ, ਅਜਿਹਾ ਵੀ ਨਹੀਂ ਹੈ। ਹਾਂ, ਦਿੱਲੀ ਦੇ ਵਿੱਚ ਅੰਮ੍ਰਿਤਪਾਲ ਸਿੰਘ ਨਾਲ ਪਰਿਵਾਰ ਜ਼ਰੂਰ ਮੁਲਾਕਾਤ ਕਰ ਸਕੇਗਾ, ਪਰ ਇਸ ਮੁਲਾਕਾਤ ਦੇ ਦੌਰਾਨ ਪਰਿਵਾਰ ਕੋਈ ਵੀ ਤਸਵੀਰ ਨਹੀਂ ਖਿਚਾ ਸਕੇਗਾ, ਕੋਈ ਫੋਟੋ ਕਲਿੱਕ ਨਹੀਂ ਹੋਏਗੀ, ਕੋਈ ਵੀਡੀਓਗ੍ਰਾਫੀ ਨਹੀਂ ਹੋਏਗੀ। ਇਹੀ ਨਹੀਂ, ਅੰਮ੍ਰਿਤਪਾਲ ਸਿੰਘ ਕੋਈ ਬਿਆਨ ਵੀ ਨਹੀਂ ਦੇਵੇਗਾ। ਅਜਿਹਾ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਕੋਈ ਮੀਡੀਆ ਨਾਲ ਗੱਲ ਕਰੇ, ਅਜਿਹਾ ਵੀ ਨਹੀਂ ਹੋ ਸਕਦਾ। ਇਹ ਵੀ ਸ਼ਰਤ ਹੈ ਕਿ ਅੰਮ੍ਰਿਤਪਾਲ ਸਿੰਘ ਆਪਣਾ ਕੋਈ ਲਿਖਤੀ ਬਿਆਨ ਪਰਿਵਾਰ ਨੂੰ ਦੇ ਦੇਵੇ, ਉਹ ਅੱਗੇ ਆ ਕੇ ਦੱਸਣ, ਅਜਿਹਾ ਵੀ ਨਹੀਂ ਹੈ। ਪੂਰਨ ਤੌਰ ਤੇ ਅੰਮ੍ਰਿਤਪਾਲ ਸਿੰਘ ਤੇ ਬਿਆਨ ਦੇਣ ਤੇ ਪਾਬੰਦੀ ਰਹੇਗੀ। News18 ਦੇ ਕੋਲ ਅੰਮ੍ਰਿਤਪਾਲ ਸਿੰਘ ਦੇ ਰਿਲੀਜ਼ ਆਰਡਰ ਦੀ ਕਾਪੀ ਹੈ। ਅੰਮ੍ਰਿਤਪਾਲ ਸਿੰਘ ਨੂੰ ਕੱਲ ਤੋਂ 4 ਦਿਨਾਂ ਦੀ ਪੈਰੋਲ ਮਿਲੀ ਹੈ, ਪਰ ਇਹ 4 ਦਿਨਾਂ ਦੀ ਪੈਰੋਲ ਲਿਮਟਿਡ ਹੋਏਗੀ, ਜਿੰਨਾ ਸਮਾਂ ਹਲਫ ਲੈਣ 'ਚ ਲੱਗੇਗਾ। ਤਾਂ ਦੱਸ ਦਈਏ ਕਿ ਲੋਕ ਸਭਾ ਸਪੀਕਰ ਦੇ ਚੈਂਬਰ ਦੇ ਵਿੱਚ ਲਿਆਂਦਾ ਜਾਵੇਗਾ, ਜਿਸ ਤੋਂ ਬਾਅਦ 1 ਘੰਟਾ ਬਲੱਡ ਰਿਲੇਸ਼ਨ, ਜਿਹੜੇ ਪਰਿਵਾਰਿਕ ਮੈਂਬਰ ਨੇ ਬਲੱਡ ਰਿਲੇਸ਼ਨ ਵਾਲੇ, ਉਹਨਾਂ ਨੂੰ ਮੁਲਾਕਾਤ ਦਾ ਸਮਾਂ ਮਿਲੇਗਾ, ਜਿਸ ਤੋਂ ਬਾਅਦ ਦੁਬਾਰਾ ਤੋਂ ਅੰਮ੍ਰਿਤਪਾਲ ਸਿੰਘ ਨੂੰ ਵਾਪਸ ਡਿਬਰੂਗੜ੍ਹ ਜੇਲ੍ਹ ਲਿਆਂਦਾ ਜਾਵੇਗਾ। ਖਡੂਰ ਸਾਹਿਬ ਤੋਂ ਸਾਂਸਦ ਵਜੋਂ ਜਿੱਤੇ ਨੇ ਤੇ ਸਾਂਸਦ ਵਜੋਂ ਹੁਣ ਸਹੁੰ ਚੁੱਕਣ ਲਈ ਉਹਨਾਂ ਨੂੰ ਪੈਰੋਲ ਮਿਲੀ ਹੈ। ਲੋਕ ਸਭਾ ਸਪੀਕਰ ਦੇ ਚੈਂਬਰ 'ਚ ਹਲਫ ਲੈਣਗੇ ਅੰਮ੍ਰਿਤਪਾਲ ਸਿੰਘ ਭਲਕੇ। ਤਾਂ ਅੰਮ੍ਰਿਤਪਾਲ ਸਿੰਘ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਲਿਆਂਦਾ ਜਾਵੇਗਾ। 10 ਸ਼ਰਤਾਂ ਨੇ। ਦਿੱਲੀ ਦੀ ਹੱਦਬੰਦੀ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਦਿੱਲੀ 'ਚ ਪਰਿਵਾਰ ਨੂੰ ਅੰਮ੍ਰਿਤਪਾਲ ਨਾਲ ਮੁਲਾਕਾਤ ਦੀ ਇਜਾਜ਼ਤ ਤਾਂ ਹੈ, ਪਰ ਕਿਸੇ ਤਰ੍ਹਾਂ ਦੇ ਬਿਆਨ ਦੇਣ ਦੀ ਇਜਾਜ਼ਤ ਨਹੀਂ ਹੈ। ਅੰਮ੍ਰਿਤਪਾਲ ਸਿੰਘ ਕੋਈ ਫੋਟੋ ਜਾਂ ਵੀਡੀਓ ਨਹੀਂ ਬਣਾ ਸਕੇਗਾ, ਉਸ ਦਾ ਪਰਿਵਾਰ ਵੀ ਕੋਈ ਫੋਟੋ ਕਲਿੱਕ ਨਹੀਂ ਕਰ ਸਕੇਗਾ, ਕੋਈ ਵੀਡੀਓ ਨਹੀਂ ਬਣਾਈ ਜਾਵੇਗੀ, ਇਸ ਤੇ ਪਾਬੰਦੀ ਰਹੇਗੀ। ਅੰਮ੍ਰਿਤਸਰ ਪੁਲਿਸ ਕੋਲ ਅੰਮ੍ਰਿਤਪਾਲ ਦੀ ਸਿਕਿਉਰਿਟੀ ਦਾ ਜ਼ਿੰਮਾ ਹੈ। ਪੂਰੀ ਸਿਕਿਉਰਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਪੁਲਿਸ ਕਰੇਗੀ। ਸਾਰਾ ਖਰਚਾ ਇਸ ਦਾ ਪੰਜਾਬ ਪੁਲਿਸ ਚੱਕੇਗੀ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆਉਣ ਦਾ, ਲੈ ਕੇ ਜਾਣ ਦਾ ਜਿੰਨਾ ਖਰਚ ਹੋਏਗਾ, ਉਹ ਪੰਜਾਬ ਪੁਲਿਸ ਕਰੇਗੀ। ਸਾਰੀਆਂ ਸ਼ਰਤਾਂ ਦੀ ਪਾਲਣਾ ਅੰਮ੍ਰਿਤਸਰ ਪੁਲਿਸ ਯਕੀਨੀ ਬਣਾਵੇ, ਇਹ ਵੀ ਇਸ ਦੇ ਵਿੱਚ ਲਿਖਿਆ ਗਿਆ ਹੈ 10 ਸ਼ਰਤਾਂ ਦੇ ਵਿੱਚ। ਪੈਰੋਲ ਦੇ ਸਮੇਂ ਵਿੱਚ ਜੇਲ੍ਹ ਤੋਂ ਦਿੱਲੀ ਆਉਣ ਤੇ ਜਾਣ ਦਾ ਸਮਾਂ ਵੀ ਗਿਣਿਆ ਜਾਵੇਗਾ। ਇਹ ਨਹੀਂ ਹੈ ਕਿ ਜਦੋਂ ਦਿੱਲੀ ਲਿਆਂਦਾ ਉਸ ਦੌਰਾਨ ਹੀ ਪੈਰੋਲ ਜਿਹੜੀ ਗਿਣੀ ਜਾਵੇਗੀ। ਡਿਬਰੂਗੜ੍ਹ ਤੋਂ ਦਿੱਲੀ, ਦਿੱਲੀ ਤੋਂ ਡਿਬਰੂਗੜ੍ਹ ਦਾ ਸਮਾਂ ਵੀ ਇਸ ਦੇ ਵਿੱਚ ਹੀ ਹੋਏਗਾ। ਨਵੀਂ ਦਿੱਲੀ 'ਚ ਅੰਮ੍ਰਿਤਪਾਲ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਅੰਮ੍ਰਿਤਸਰ ਪੁਲਿਸ ਕੋਲ ਹੀ ਰਹੇਗੀ। ਤਾਂ ਅੰਮ੍ਰਿਤਪਾਲ ਸਿੰਘ ਨੂੰ ਸ਼ਰਤਾਂ ਦੇ ਨਾਲ ਪੈਰੋਲ ਮਿਲੀ ਹੈ। ਪੰਜਾਬ 'ਚ ਐਂਟਰੀ ਨਹੀਂ ਹੈ, ਸਿਰਫ ਐਮਪੀ ਵਜੋਂ ਸਹੁੰ ਚੁੱਕਣ ਲਈ ਪੈਰੋਲ ਮਿਲੀ ਹੈ। ਹਲਫ ਲੈਂਦਿਆਂ ਹੀ ਸਿੱਧਾ ਜੇਲ੍ਹ ਵਾਪਸੀ ਹੋਵੇਗੀ ਅੰਮ੍ਰਿਤਪਾਲ ਸਿੰਘ ਦੀ। ਸ਼ਰਤਾਂ ਵਾਲੀ ਰਿਹਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਜੋ ਮਿਲੀ ਹੈ ਅੰਮ੍ਰਿਤਪਾਲ ਸਿੰਘ ਨੂੰ, ਉਸ ਦੇ ਵਿੱਚ ਬਕਾਇਦਾ ਤੌਰ ਤੇ ਪੁਆਇੰਟ ਵਾਈਜ਼ 10 ਸ਼ਰਤਾਂ ਲਿਖੀਆਂ ਗਈਆਂ ਨੇ। ਅੰਮ੍ਰਿਤਪਾਲ ਸਿੰਘ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਲਿਆਂਦਾ ਜਾਵੇਗਾ। ਐਨਐਸਏ ਉਹਨਾਂ ਤੇ ਲੱਗਿਆ ਏ। ਅੰਮ੍ਰਿਤਪਾਲ ਸਿੰਘ ਐਨਐਸਏ ਡਿਟੇਨੀ ਨੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਬੈਠੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਤੇ ਹੁਣ ਪੈਰੋਲ ਮਿਲੀ। ਪੈਰੋਲ ਜਿਹੜੀ ਆ ਉਹ ਸ਼ਰਤਾਂ ਨਾਲ ਮਿਲੀ ਆ। ਹਾਲਾਂਕਿ ਸੁਣਨ ਨੂੰ ਇਹ ਲੱਗਦਾ ਹੈ ਕਿ 4 ਦਿਨਾਂ ਦੀ ਪੈਰੋਲ ਹੈ, ਪਰ 4 ਦਿਨਾਂ ਦੀ ਪੈਰੋਲ ਇਸ ਕਰਕੇ ਹੈ ਕਿ ਕੋਈ ਮੌਸਮ ਦੇ ਕਾਰਨ ਆਉਣ ਜਾਣ ਦੇ ਵਿੱਚ ਕੋਈ ਸਮਾਂ ਲੱਗਦਾ, ਕੋਈ ਦਿੱਕਤ ਆਉਂਦੀ ਹੈ, ਇਸ ਕਰਕੇ ਇਹ ਟਾਈਮ ਹੈ। ਪਰ ਉਹ ਟਾਈਮ ਉਨਾ ਹੀ ਸਮਝਿਆ ਜਾਊਗਾ ਕਿ ਦਿੱਲੀ ਲਿਆਉਣ ਵੇਲੇ ਕਿੰਨਾ ਸਮਾਂ ਲੱਗਿਆ ਡਿਬਰੂਗੜ੍ਹ ਤੋਂ, ਕਿਉਂਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਸ ਤੋਂ ਬਾਅਦ ਵਾਪਸੀ ਤੇ ਕਿੰਨਾ ਸਮਾਂ ਲੱਗਣਾ ਜੇਕਰ ਬਾਏ ਏਅਰ ਲੈ ਕੇ ਆਉਂਦੇ ਨੇ, ਉਸ ਦੇ ਵਿੱਚ ਉਹ ਵੀ ਚੀਜ਼ਾਂ ਨੇ।